ਹਾਂਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਪਿੰਡ ਧੂਲਕੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਇੱਥੇ ਅਸੀਂ ਮੰਡੀ ਚੈੱਕ ਕੀਤੀ, ਸਾਨੂੰ ਇਹਨਾਂ ਨੇ ਸੱਦਿਆ ਪਿੰਡ ਵਾਲਿਆਂ ਨੇ। ਇਹ ਕਹਿੰਦੇ ਵੀ ਸਾਡੇ ਨਾ ਬਾਰਦਾਨਾ ਨਹੀਂ ਆਉਂਦਾ ਤੇ ਮਾਲ ਨਹੀਂ ਭਰਦੇ। ਜਿਹੜੀਆਂ ਇਹ ਢੇਰੀਆਂ ਚੈੱਕ ਕੀਤੀਆਂ, 13, 12, 14, 15 ਦਾ, 14 ਦਾ ਕੋਈ ਗਿੱਲੀ ਆਈ ਹੈ, 17 16 ਤੇ ਜਮਾਂ ਸੁੱਕਾ ਝੋਨਾ ਹੈ। ਪਹਿਲੀ ਗੱਲ ਤਾਂ ਬਾਰਦਾਨਾ ਨਹੀਂ ਦਿੰਦੇ ਸੀ, ਧੱਕੇ ਨਾਲ ਇਕੱਠਾ ਵੱਢੀਆਂ ਸੀ ਵੀ ਭਰਦੇ ਕਿਉਂ ਨਹੀਂ। ਹੁਣ ਇਹਨੇ ਵਾਅਦਾ ਕੀਤਾ ਵੀ ਅਸੀਂ ਅੱਜ ਤੇ ਕੱਲ੍ਹ 2 ਦਿਨ ਭਰਦੇ, 2 ਦਿਨ ਲਏ ਇਹਨਾਂ ਨੇ, ਸਾਨੂੰ 2 ਦਿਨ ਦੇ ਦਿਓ, 2 ਦਿਨਾਂ 'ਚ ਬਾਰਦਾਨਾ ਚੱਕ ਕੇ ਸਾਰਾ ਮਾਲ ਭਰ ਕੇ ਤੇ ਲੋਡ ਕਰਕੇ।
ਮੋਇਸਚਰ ਆਈ ਜਾਂਦਾ ਹੈ, ਕਾਰਨ ਕੀ ਹੈ, ਕਿਉਂ ਖੱਜਲ ਕੀਤਾ ਜਾ ਰਿਹਾ ਫਿਰ?
ਸਰਕਾਰਾਂ ਕਰਕੇ ਮਾੜੀਆਂ ਗੌਰ ਨਹੀਂ ਕਰਦੇ ਕੋਈ। ਇੱਥੇ ਇੰਸਪੈਕਟਰ ਨੂੰ ਸੱਦਿਆ, ਮੌਕੇ ਤੇ ਮਸਾਂ ਆਇਆ ਉਹ। ਪਹਿਲਾਂ ਬਾਰਦਾਨਾ ਨਹੀਂ ਦਿੰਦੇ ਪਿੰਡ ਵਾਲੇ ਤੋਂ, ਬਾਰਦਾਨਾ ਦਿੰਦੇ ਤੁਹਾਨੂੰ ਕਿ ਨਹੀਂ? ਬਾਰਦਾਨਾ ਨਹੀਂ ਦਿੰਦੇ, ਪਹਿਲਾਂ ਖੁੱਲ੍ਹ ਨਹੀਂ ਦਿੰਦੇ। ਇੱਕ ਟਰੱਕ ਬਾਈ ਸਾਨੂੰ ਇੱਥੇ ਨੌ ਧਿਆਨ ਦੱਸਿਆ, ਕਿਸੇ ਆਪ ਦੱਸਿਆ, ਇੱਕ ਟਰੱਕ ਇੱਥੇ ਪੁੱਠਾ ਮੋੜਦਾ 40 ਗੱਠਾਂ ਇਹਨਾਂ ਨੇ। ਕੀ ਪਤਾ ਕਿੱਥੇ ਜਾਂਦੇ, ਕੀ ਕਰਦੇ ਉਹ। ਇਹ ਗੱਠਾਂ ਵੀ ਕੱਲ੍ਹ ਮੈਂ ਇੱਥੋਂ ਚੁਕਾਉਣੀਆਂ, ਇਹ ਧੱਕੇ ਨਾਲ ਵੱਢੀਆਂ, ਇਹ ਅੱਜ ਦਿੱਤੀਆਂ ਭਾਈ ਆੜ੍ਹਤੀਆਂ ਨੂੰ ਵੱਢੋ, ਇਹ ਮਾਲ ਜਿੰਨਾ ਵੀ ਹੈ ਬਾਰਦਾਨਾ ਭਰ ਕੇ ਤੁਹਾਨੂੰ ਵਿਹਲਾ ਕਰੋ।
ਚੱਲ ਬਈ।
ਅਸੀਂ ਬਾਈ ਧੂਲਕੋਟ ਆਏ ਸੀ ਮੰਡੀ। ਇੱਥੇ ਕੱਲ ਇਹਨਾਂ ਨੇ ਗੱਠਾਂ ਗੁੱਠਾਂ ਨਹੀਂ ਦਿੱਤੀਆਂ ਇੰਸਪੈਕਟਰ ਨੇ। ਕੱਲ ਹੋਕਾ ਦਵਾਇਆ ਸੀ ਸਿੱਧੂਪੁਰ ਜਥੇਬੰਦੀ ਵੱਲੋਂ। ਕੱਲ ਥੋੜਾ ਜਿਹਾ ਇਹਨਾਂ ਤੇ ਕੰਨ ਤੇ ਜੂੰ ਸਰਕੀ ਆ ਤੇ ਅੱਜ ਬਾਈ ਹੋਰਾਂ ਨੇ ਕੀਤਾ ਸੀ ਫੋਨ, ਇੰਸਪੈਕਟਰ ਆਇਆ, ਖੁਦ ਆਇਆ। ਫਿਰ ਅਸੀਂ ਆ ਗੱਠਾਂ ਵੱਢ ਕੇ ਉਹਨਾਂ ਦੀਆਂ ਪੱਤਰੀਆਂ ਵੰਡੀਆਂ ਆੜ੍ਹਤੀਆਂ 'ਚ। ਫਿਰ ਉਹ ਨਲਕੇ ਵਾਲਿਆਂ ਨੂੰ ਫੋਨ ਲਾਇਆ, ਕੋਈ ਪਾਣੀ ਦਾ ਪ੍ਰਬੰਧ ਨਹੀਂ ਸੀ, ਕਾਸੇ ਦਾ ਬੁਰਾ ਹਾਲ ਸੀ ਇੱਥੇ। ਫਿਰ ਇੱਕ ਗੱਲ ਉਹਨਾਂ ਨੂੰ ਇਹ ਆਖੀ ਵੀ ਆ ਤੁਸੀਂ ਧਿਆਨ ਮਾਰ ਲਓ ਬਈ ਕਿੰਨੀਆਂ ਢੇਰੀਆਂ, ਕਿੰਨੇ ਗੱਟੇ ਪਏ ਆ। ਹੋਰ ਚਾਰਾਂ ਦਿਨਾਂ ਨੂੰ ਬਾਸਮਤੀ ਆਉਣ ਵਾਲਾ, ਬਾਸਮਤੀ ਕਿਸਾਨ ਕਿੱਥੇ ਲਾਉਣਗੇ? ਉਹਨਾਂ ਕੋਲੇ ਜਗ੍ਹਾ ਹੀ ਹੈ ਨਹੀਂ ਗੀ ਇੱਥੇ ਲਾਉਣ ਨੂੰ। ਫਿਰ ਇਹ ਤੜ ਚੈੱਕ ਕਰਦੇ ਆ ਇਹ ਜਿੰਨੇ ਸ਼ੈਲਰ ਮਾਲਕ ਆੜ੍ਹਤੀਏ ਰਲੇ ਵੇ। ਗੱਲ ਕੀ, ਦੋ ਚਾਰ ਕਿਸਾਨਾਂ ਨੇ ਕਾਟ ਦੇਤੀ, ਉਹਨਾਂ ਦੀ ਰੀਸੋ ਰੀਸ ਸਾਰੇ ਕਾਟ ਦੇ ਦੇਣਗੇ। ਇਸੇ ਝਾਕ 'ਚ ਇਹਨਾਂ ਨੂੰ ਖੱਜਲ ਖਵਾਰ ਕਰੀ ਜਾਂਦੇ।
ਕਾਟ ਦੇ ਕਰਕੇ ਕਰ ਰਹੇ ਆ।
ਸਿਰਫ ਕਾਟ ਦੇ ਕਰਕੇ ਵੀ ਇਹਨਾਂ ਤੋਂ ਰਿਸ਼ਵਤ ਲਈਏ, ਇਹਨਾਂ ਤੋਂ ਚਾਰ ਛਿੱਲੜ ਲਈਏ, ਇਸੇ ਕਰਕੇ ਇਹ ਖੱਜਲ ਖਵਾਰੀ ਹੋਈ ਜਾਂਦੀ ਹੈ ਸਰ।
ਸੁੱਕਾ ਝੋਨਾ ਕਿਹਾ ਤੁਸੀਂ ਆਹ ਵੇਖੋ, ਜਿਉਂ ਸੁੱਕਾ ਨਾ, ਤੇ ਫੇਰ ਵੀ ਇਹਦੇ ਵਿੱਚੋਂ ਕਾਟ ਦੀ ਝਾਕ ਕਰਦੇ ਸੀ। ਅਸੀਂ ਇਹ ਪਿੰਡਾਂ ਨੂੰ ਕਹਿੰਦਾ ਵੀ ਕਿਸੇ ਨੇ ਕਾਟ ਨਹੀਂ ਦੇਣੀ, ਸੁੱਕਾ ਜਿਵੇਂ ਹੈਗਾ ਐਂ ਹੀ ਭਰਾਂਗੇ ਜੀ, 17, 18 ਜਿੰਨਾ ਐਂ ਭਰ ਦੇਂਗੇ।
ਇਹਨਾਂ ਨੇ 2 ਦਿਨ ਦਾ ਟਾਈਮ ਲਿਆ ਬਈ, ਇੰਸਪੈਕਟਰ ਸਾਹਿਬ ਨੇ, ਸਾਰੇ ਮੁਲਾਜ਼ਮ ਆਏ ਸੀਗੇ। ਜੇ 2 ਦਿਨਾਂ ਬਾਅਦ ਇਹ ਹੱਲ ਨਾ ਹੋਇਆ ਤਾਂ ਉਹ ਤੰਬੂ 'ਚ ਭਾਵਾਂਗੇ ਇਹਨਾਂ ਨੂੰ, ਸਾਰੇ ਮੁਲਾਜ਼ਮਾਂ ਨੂੰ। ਸਾਡੇ ਵੀ ਕਿਸਾਨ ਇੱਥੇ 20-20 ਦਿਨ ਹੋ ਗਏ ਬੈਠਿਆਂ ਨੂੰ, ਉੱਥੇ ਭਾਵਾਂਗੇ, ਸਾਡੇ ਤੇ ਪਰਚਾ ਹੋਵੇ, ਦਾਅਵਾ ਹੋਵੇ, ਕੁਛ ਹੋਵੇ, ਸਾਨੂੰ ਕੋਈ ਪਰਵਾਹ ਨਹੀਂ।
ਜਦੋਂ ਸਾਡੀ ਲੋਹੜੀ ਦੀਵਾਲੀ ਇੱਥੇ ਟੱਪ ਜਾਂਦੀ ਬੈਠਿਆਂ ਦੀ ਯਾਰ ਮੰਡੀਆਂ 'ਚ, ਇਹ ਫਿਰ ਸਾਡੇ ਕੋਲ ਨੇਤਾ, ਇਹਨਾਂ ਨੂੰ ਅਸੀਂ ਬੰਦ ਕਰਾਂਗੇ। 2 ਦਿਨ ਮੰਗੇ ਇਹਨਾਂ ਨੇ ਵੀ 2 ਦਿਨ ਅਸੀਂ ਸਰ ਮੰਡੀ ਵਿਹਲੀ ਕਰ ਦਿਆਂਗੇ, ਜਿਹੜਾ ਬਾਰਦਾਨਾ ਪਿਆ ਸਾਰਾ ਭਰ ਦਿਆਂਗੇ, ਵੀ ਜਿੰਨਾ ਸੁੱਕਾ ਸੱਕਾ ਹੁੰਦਾ ਸਾਰਾ ਭਰਾਂਗੇ। ਤੇ ਨਾ ਕਰਨਗੇ ਇਕਰਾਰ ਫਿਰ ਅਸੀਂ ਇਹਨਾਂ ਨੂੰ ਘਰੋਂ ਕਰਕੇ ਅੰਦਰ ਤਾੜਾਂਗੇ, ਬੰਦ ਕਰਾਂਗੇ।
ਖੇਤੀਬਾੜੀ ਮੰਤਰੀ ਵੀ ਕਹਿੰਦਾ ਵੀ ਕਿਸੇ ਨੂੰ ਖੱਜਲ ਨਹੀਂ ਹੋਣ ਦੇਣਾ ਅਸੀਂ।
ਨਹੀਂ ਜੀ, ਇਹ ਸਰਕਾਰਾਂ ਦਾ ਆਪਾਂ ਵੇਖੀ ਜਾਂਦੇ ਆ, ਬਦਲਾਅ ਬਦਲਾਅ ਕਰਕੇ ਇਹਨਾਂ ਨੇ ਲੋਕਾਂ ਨੂੰ ਮਗਰ ਲਾ ਲਿਆ, ਲੋਕਾਂ ਨੂੰ ਗੁੰਮਰਾਹ ਕਰ ਲਿਆ। ਇਹਨਾਂ ਨੇ ਨਵਾਂ ਵਸਾਇਆ ਨਹੀਂ, ਪੁਰਾਣਿਆਂ ਦੇ ਨਾਂ ਬਦਲਤੇ। ਕਹਾਣੀ ਆ ਬਣੀ ਹੈ। ਇਹ ਤਾਂ ਇਹਨਾਂ ਤੇ ਆਪਾਂ ਉਮੀਦ ਰੱਖੀਏ, ਸਮਝ ਲਓ ਵੀ ਸੁੱਕੇ ਘੀਰੇ ਤੇ ਜਿਵੇਂ ਕੋਈ ਬੰਦਾ ਕਰੰਡੀ ਮਾਰੇ ਨਾ ਵੀ ਉਹ ਪੱਧਰਾ ਹੋ ਜਾਊਗਾ, ਇਹ ਨਹੀਂ ਪੱਧਰੇ ਹੋਣਾ। ਇਹ ਕੁੱਤੇ ਦੀ ਪੂਛ ਆ, ਇਹ 12 ਸਾਲ ਇਹਨਾਂ ਨੂੰ ਪੈਪ 'ਚ ਪਾਈ ਰੱਖੋ, ਇਹ ਨਹੀਂ ਸੁਧਰਦੇ ਬੰਦੇ। ਸਿਆਸਤ ਕਦੇ ਪੰਜਾਬ ਦੀ ਸੱਜੀ ਨਹੀਂ ਹੋ ਸਕਦੀ।